ਮੈਂ ਇੰਨਾ ਹੀ ਕਹਿਣਾ ਚਾਹੁੰਦੀ ਹਾਂ ਕਿ ਸਾਡੀ ਜਿਹੜੀ ਸਮਾਧੀ ਹੈ ਨਾ, ਸਾਨੂੰ ਦਿੱਤੀ ਜਾਣ।
ਕੁਝ ਲੋਕ ਸਾਡੇ ਨਾਲ ਇੱਥੇ ਪਿੰਡ ਦੇ ਮੌਜੂਦ ਨੇ ਅੱਜ, ਜਿਨ੍ਹਾਂ ਦਾ ਕਹਿਣਾ ਹੈ ਕਿ ਸਾਡੀ ਪੁਸ਼ਤੈਨੀ ਜ਼ਮੀਨ ਤੇ ਅੱਜ ਸਵੇਰੇ ਹੀ ਜੇਸੀਬੀ ਜਿਹੜੀ ਉਹ ਚਲਾਈ ਗਈ ਹੈ, ਅਵੈਧ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ।
ਇੱਥੇ ਇਹਨਾਂ ਨੇ ਮੰਦਿਰ ਬਣਾਉਣ ਦੀ ਕੋਸ਼ਿਸ਼ ਕੀਤੀ, ਅਸੀਂ ਵੀ ਉਹਦੇ ਵਿੱਚ ਭਾਗੀਦਾਰ ਹੋਣਾ ਚਾਹੁੰਦੇ ਸੀ ਕਿ ਹਾਂ, ਅਸੀਂ ਵੀ ਨਾਲ ਹੋ ਕੇ ਬਣਾਵਾਂਗੇ, ਪਰ ਇੱਥੇ ਅਸੀਂ ਪਹਿਲੇ ਚਾਹੁੰਦੇ ਸੀ ਕਿ ਸਮਾਧਾਂ ਦੀ ਜਗ੍ਹਾ ਪੂਰੀ ਕੀਤੀ ਜਾਏ।
ਅਸੀਂ ਜਦੋਂ ਜੇਸੀਬੀ ਨੂੰ ਦੇਖਿਆ ਤੇ ਸਾਡੀ ਇਹ ਸੁਣਵਾਈ ਨਹੀਂ ਕਰ ਰਹੇ ਸਹੀ, ਸਰਪੰਚ ਸਾਹਿਬ ਨੇ ਸਾਡੀ ਕੋਈ ਗੱਲ ਨਹੀਂ ਸੁਣੀ।
28 ਨੰਬਰ 'ਚ ਇੱਕ ਕਨਾਲ 3 ਮਰਲੇ ਦੀ ਜਿਹੜੀ ਜਗ੍ਹਾ ਹੈਗੀ ਹੈ ਸਮਾਧਾਂ ਵਾਸਤੇ ਹੈ, ਤੇ ਇੱਕ ਹੈਗਾ 29 ਨੰਬਰ, ਉੱਥੇ ਹੈਗਾ 11 ਮਰਲੇ ਦਾ ਜਿਹੜਾ ਸਮਾਧ ਵਾਸਤੇ ਜਗ੍ਹਾ ਦਿੱਤੀ ਗਈ ਹੈ। ਠੀਕ ਹੈ ਜੀ। ਇਹ ਜਿਹੜੀ ਜਗ੍ਹਾ ਬੋਲਦੀ ਹੈ, ਉਹ ਬੋਲਦੀ ਹੈ ਫਕੀਰ ਗਿਰ ਦੇ ਨਾਂ ਤੇ, ਜੋ ਕਿ ਮੇਰੇ ਦਾਦਾ ਜੀ ਦੇ ਗੁਰੂ ਸੀਗੇ।
ਅਸੀਂ ਪੁਲਿਸ ਸਟੇਸ਼ਨ ਜਾਣ ਤੋਂ ਪਹਿਲੇ ਸਰਪੰਚ ਸਾਹਿਬ ਨਾਲ ਕੰਟੈਕਟ ਕੀਤਾ ਇਸ ਬਾਰੇ। ਉਹਨਾਂ ਨੇ ਸਪਸ਼ਟ ਕਿਹਾ ਕਿ ਹਾਂ, ਮੇਰੇ ਥਰੂ ਇਹ ਸਾਰਾ ਕੰਮ ਹੋ ਰਿਹਾ, ਤੁਸੀਂ ਜੋ ਕਰ ਸਕਦੇ ਹੋ ਕਰ ਲਓ।
ਅਸੀਂ ਇਹੀ ਚਾਹੁੰਦੇ ਹਾਂ ਕਿ ਸਮਾਧਾਂ ਦੀ ਜਿਹੜੇ ਨਜਾਇਜ਼ ਕਬਜ਼ੇ ਹੋਣ ਡੇ ਸਾਈਡਾਂ ਤੋਂ, ਉਹ ਖਾਲੀ ਕੀਤੇ ਜਾਣ, ਪਲੱਸ ਅਸੀਂ ਨਾਲ ਹੋ ਕੇ ਮੰਦਿਰ ਬਣਾਵਾਂਗੇ।
ਪੂਰੀ ਤਰ੍ਹਾਂ ਸ਼ੱਕ ਹੈ ਕਿ ਇਹ ਰਾਜਨੀਤਿਕ ਪੋਲਿਟਿਕਸ ਹੈ।
ਇਸ ਜਗ੍ਹਾ ਤੇ ਜਿਹੜਾ ਜੇਸੀਬੀ ਚਲਾਈ ਗਈ ਹੈ, ਲੋਕਾਂ ਦਾ ਕਹਿਣਾ, ਔਰ ਪੁਲਿਸ ਨੂੰ ਜਿਹੜੀ ਹੈ ਦਰਖਾਸਤ ਦਿੱਤੀ ਗਈ ਹੈ, ਕੰਪਲੇਨ ਕੀਤੀ ਗਈ ਹੈ। ਜਿਹੜੀ ਇਹਨਾਂ ਦੀ ਪੁਸ਼ਤੈਨੀ ਜਗ੍ਹਾ ਹੈ, ਉਹ ਉਸ ਨੂੰ ਬਰਕਰਾਰ ਰੱਖਿਆ ਜਾਏ ਔਰ ਅਵੈਧ ਕਬਜ਼ੇ ਜਿਹੜੇ ਆ ਉਹ ਕਰਨ ਦੀ ਕੋਸ਼ਿਸ਼ ਦੂਜੀ ਧਿਰ ਦੇ ਵੱਲੋਂ ਕੀਤੇ ਜਾ ਰਹੇ ਨੇ। ਨਮਸਕਾਰ, ਤੁਸੀਂ ਦੇਖ ਰਹੇ ਹੋ KRT News Network, ਦੇਸ਼ ਕੀ ਆਵਾਜ਼। ਮੈਂ ਤੁਹਾਡੇ ਨਾਲ ਮਹਿਕ ਰੰਧਾਵਾ। ਦੱਸ ਦਈਏ ਕਿ ਹਲਕਾ ਸੁਜਾਨਪੁਰ ਦੇ ਪਿੰਡ ਚੱਕਮਾਧੋ ਸਿੰਘ ਦੇ ਵਿੱਚ ਮੇਰੀ ਮੌਜੂਦਗੀ ਹੈ ਔਰ ਕੁਝ ਲੋਕ ਸਾਡੇ ਨਾਲ ਇੱਥੇ ਪਿੰਡ ਦੇ ਮੌਜੂਦ ਨੇ ਅੱਜ, ਜਿਨ੍ਹਾਂ ਦਾ ਕਹਿਣਾ ਹੈ ਕਿ ਸਾਡੀ ਪੁਸ਼ਤੈਨੀ ਜ਼ਮੀਨ ਤੇ ਅੱਜ ਸਵੇਰੇ ਹੀ ਜੇਸੀਬੀ ਜਿਹੜੀ ਉਹ ਚਲਾਈ ਗਈ ਹੈ, ਅਵੈਧ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਇਹ ਕਹਿਣਾ ਇੱਕ ਧਿਰ ਦਾ। ਉਹਨਾਂ ਨਾਲ ਗੱਲਬਾਤ ਕਰਨੀ ਹੈ ਕਿ ਆਖਿਰ ਪੂਰਾ ਮਾਮਲਾ ਕੀ ਹੈ, ਜਾਣਦੇ ਹਾਂ। ਕੀ ਨਾਮ? ਸਭ ਤੋਂ ਪਹਿਲਾਂ ਨਾਮ ਤੋਂ ਸ਼ੁਰੂਆਤ ਕਰੋ।
ਮੇਰਾ ਨਾਮ ਦੀਪਕ ਕੁਮਾਰ ਹੈ, ਮੈਂ ਗ੍ਰਾਮ ਪੰਚਾਇਤ ਚੱਕਮਾਧੋ ਸਿੰਘ ਦਾ ਮੈਂਬਰ ਹੈਗਾ।
ਇਹ ਜਿਹੜੀ ਜਗ੍ਹਾ ਹੈਗੀ ਹੈ, ਉਹ ਹੈ ਸਾਧੂ ਸਮਾਧ ਵਾਸਤੇ, ਸਮਾਧਾਂ ਦੇਣ ਵਾਸਤੇ। ਤੇ ਇੱਥੇ ਜਿਹੜਾ ਹੈਗਾ, ਉਹ ਗੋਸਵਾਮੀ ਹੀ ਜਾਂ ਗਿਰੀ ਪਰਿਵਾਰ ਹੀ ਸਮਾਧ ਦੇ ਸਕਦਾ, ਤੇ ਉਹ ਇਸ ਪਿੰਡ 'ਚ ਸਿਰਫ ਸਾਡਾ ਹੈਗਾ। ਤੇ ਇਹਦੇ ਵਿੱਚ ਜਿਹੜੀਆਂ ਸਮਾਧਾਂ ਦਿੱਤੀਆਂ ਗਈਆਂ ਸੀ, ਉਹ ਸਾਨੂੰ ਨਹੀਂ ਆਈਡੀਆ, 1890 ਤੋਂ ਪਹਿਲੇ ਦੀ ਅਲੋਟਮੈਂਟ ਹੋਈ ਦੀ ਇਸ ਜਗ੍ਹਾ ਦੀ, ਤੇ ਸਾਨੂੰ ਨਹੀਂ ਆਈਡੀਆ ਸੀ। ਇਹਨਾਂ ਨੇ ਉੱਥੇ JCB ਚਲਾ ਕੇ ਤੇ ਸਾਨੂੰ ਨਹੀਂ ਪਤਾ ਕਿ ਉਹ ਕਿੱਥੇ ਹੈਗੇ ਆ, ਤੇ ਉਹਦੀ ਬੇਅਦਬੀ ਕੀਤੀ ਹੈ ਇੱਕ ਤਰ੍ਹਾਂ ਦੀ। ਤੇ ਹੁਣ ਅਸੀਂ ਇਹੀ ਚਾਹੁੰਦੇ ਹਾਂ ਕਿ ਉਹ ਕੰਮ ਨੂੰ ਰੋਕਿਆ ਜਾਏ। ਇੱਥੇ ਇਹਨਾਂ ਨੇ ਮੰਦਿਰ ਬਣਾਉਣ ਦੀ ਕੋਸ਼ਿਸ਼ ਕੀਤੀ, ਅਸੀਂ ਵੀ ਉਹਦੇ ਵਿੱਚ ਭਾਗੀਦਾਰ ਹੋਣਾ ਚਾਹੁੰਦੇ ਸੀ ਕਿ ਹਾਂ, ਅਸੀਂ ਵੀ ਨਾਲ ਹੋ ਕੇ ਬਣਾਵਾਂਗੇ, ਪਰ ਇੱਥੇ ਅਸੀਂ ਪਹਿਲੇ ਚਾਹੁੰਦੇ ਸੀ ਕਿ ਸਮਾਧਾਂ ਦੀ ਜਗ੍ਹਾ ਪੂਰੀ ਕੀਤੀ ਜਾਏ। ਜੋ 28 ਨੰਬਰ ਹੈਗਾ ਤੁਹਾਡੇ ਕੋਲ, ਤੁਹਾਨੂੰ ਮੈਂ ਫਰਦ ਵੀ ਦੇ ਦਾਂਗਾ।
ਤੁਸੀਂ ਦਿਖਾ ਸਕਦੇ ਹੋ ਕੈਮਰੇ ਦੇ ਸਾਹਮਣੇ।
ਇਹ ਹੈਗਾ 28 ਨੰਬਰ 'ਚ ਅਸੀਂ ਖੜੋਤੇ ਹੈਗੇ ਆ। 28 ਨੰਬਰ 'ਚ 1 ਕਨਾਲ 3 ਮਰਲੇ ਦੀ ਜਿਹੜੀ ਜਗ੍ਹਾ ਹੈਗੀ ਹੈ ਸਮਾਧਾਂ ਵਾਸਤੇ ਹੈ, ਤੇ ਇੱਕ ਹੈਗਾ 29 ਨੰਬਰ, ਉੱਥੇ ਹੈਗਾ 11 ਮਰਲੇ ਦਾ ਜਿਹੜਾ ਸਮਾਧ ਵਾਸਤੇ ਜਗ੍ਹਾ ਦਿੱਤੀ ਗਈ ਹੈ। ਠੀਕ ਹੈ ਜੀ। ਇਹ ਜਿਹੜੀ ਜਗ੍ਹਾ ਬੋਲਦੀ ਹੈ, ਉਹ ਬੋਲਦੀ ਹੈ ਫਕੀਰ ਗਿਰ ਦੇ ਨਾਂ ਤੇ, ਜੋ ਕਿ ਮੇਰੇ ਦਾਦਾ ਜੀ ਦੇ ਗੁਰੂ ਸੀਗੇ। ਉਹ ਵੀ ਮੈਂਸ਼ਨ ਹੈਗਾ ਥੱਲੇ, ਗਣੇਸ਼ ਗਿਰ, ਚੇਲਾ ਫਕੀਰ ਗਿਰ। ਠੀਕ ਹੈ ਜੀ। ਹੁਣ ਜਿਹੜਾ ਕਰੰਟ ਜਿਹੜਾ ਫਰਦ ਬੋਲੇ ਕਰਦੀ ਹੈ, ਇਹ ਸੀਗੀ ਫਰਦ 1967 ਤੋਂ 68 ਦੀ। ਹੁਣ ਜਿਹੜੀ ਕਰੰਟ ਹੈਗੀ ਹੈ, ਉਹ ਬੋਲਦੀ ਹੈਗੀ ਫਕੀਰ ਗਿਰ ਦੇ ਨਾਂ ਤੇ। ਜੀ। ਤੇ ਉਹਦੇ ਵਿੱਚ ਵੀ ਅਮੈਂਡਮੈਂਟ ਜਾਂ ਉਹਦੇ ਜਿਹੜੇ ਸਾਡੇ ਦਾਦਾ ਜੀ ਦਾ ਨਾਂ ਜਿਹੜਾ ਗਿਆ, ਕੱਟਿਆ ਗਿਆ, ਉਹਦੀ ਵੀ ਅਸੀਂ ਇਨਕੁਆਇਰੀ ਪਾਈ ਹੈ ਕਿ ਹਾਂ ਕਿ ਉਹ ਕਿੱਦਾਂ ਕੱਟਿਆ ਗਿਆ। ਤੇ ਹੁਣ ਅਸੀਂ ਇਹੀ ਚਾਹੁੰਦੇ ਹਾਂ ਕਿ ਇਹ ਸਮਾਧਾਂ ਦੀ ਜਗ੍ਹਾ ਪੂਰੀ ਕੀਤੀ ਜਾਏ। ਤੇ ਪਿੰਡ ਵਾਲਿਆਂ ਦਾ ਜੇ ਸਾਨੂੰ ਕਹਿਣ ਦਾ ਕਿ ਹਾਂ ਕਿ ਮੰਦਿਰ ਬਣਾਉਣ ਤੋਂ ਰੋਕੇ ਕਰਨੇ, ਸਾਡਾ ਮੰਦਿਰ ਬਣਾਉਣ ਤੋਂ ਰੋਕਣ ਦਾ ਕੋਈ ਇਹੋ ਜਿਹਾ ਮਕਸਦ ਨਹੀਂ ਹੈ। ਅਸੀਂ ਇਹੀ ਚਾਹੁੰਦੇ ਹਾਂ ਕਿ ਸਮਾਧਾਂ ਦੀ ਜਿਹੜੀ ਨਜਾਇਜ਼ ਕਬਜ਼ੇ ਹੋਣ ਡੇ ਸਾਈਡਾਂ ਤੋਂ, ਉਹ ਖਾਲੀ ਕੀਤੇ ਜਾਣ, ਪਲੱਸ ਅਸੀਂ ਨਾਲ ਹੋ ਕੇ ਮੰਦਿਰ ਬਣਾਵਾਂਗੇ। ਜੀ। ਸਾਡੀ ਰਿਕੁਐਸਟ ਇਹੀ ਹੈ।
ਹੋਰ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਕੀ ਨਾਂ ਸਰ ਤੁਹਾਡਾ?
ਮੇਰਾ ਨਾਮ ਭੂਸ਼ਣ ਗਿਰੀ ਹੈ।
ਕੀ ਕਹਿਣਾ ਚਾਹੁੰਦੇ ਹੋ? ਕੀ ਗੱਲਬਾਤ ਹੋਈ ਹੈ, ਪੂਰੀ ਗੱਲ ਦੱਸੋ।
ਗੱਲਬਾਤ ਇਸ ਤਰ੍ਹਾਂ ਹੈ ਵੀ ਮੈਂ ਕਾਫੀ ਦਿਨਾਂ ਤੋਂ ਆਰਮੀ 'ਚ ਰਿਹਾ। ਉਹਦੇ ਬਾਅਦ 'ਚ ਮੈਂ ਜਦੋਂ ਇੱਥੇ ਆਇਆ ਤੇ ਮੈਂ ਦੇਖਿਆ ਆਪਣੀਆਂ ਸਮਾਧਾਂ ਦੇ ਵਿੱਚ ਜਿਹੜੇ ਆ ਉਹ ਦੁਨੀਆ ਨੇ ਨਜਾਇਜ਼ ਕਬਜ਼ੇ ਕੀਤੇ ਹੋਏ ਨੇ। ਤੇ ਅਸੀਂ ਇਸ ਦੇ ਬਾਰੇ ਜਾਣਕਾਰੀ ਸਰਪੰਚ ਨੂੰ ਦਿੱਤੀ ਸੀ, ਲੇਕਿਨ ਉਹਨਾਂ ਨੇ ਇਸ ਚੀਜ਼ ਦੇ ਉੱਪਰ ਗੌਰ ਨਹੀਂ ਕੀਤੀ। ਫਿਰ ਸਾਨੂੰ ਮਜਬੂਰਨ ਮਤਲਬ ਜਗ੍ਹਾ ਦੇ ਕਾਗਜ਼ ਕਢਾਉਣੇ ਪਏ। ਜਦੋਂ 67, 68 ਦੇ ਕਾਗਜ਼ ਕਢਵਾਏ, ਉਹਦੇ ਸਾਨੂੰ ਨਿਸ਼ਾਨ ਮਿਲੇ ਵੀ ਹਾਂ, ਇਹ ਸਭ ਸਮਾਧਾਂ ਹੈਗੀਆਂ ਸਾਡੇ ਮਹੰਤਾਂ ਦੀਆਂ, ਜਿਹੜੇ ਸ਼ਿਵ ਜੀ ਮੰਦਰ ਦੇ ਵਿੱਚ ਪੂਜਾ ਕਰਦੇ ਰਹੇ ਆ। ਫਿਰ ਉਹਦੇ ਬਾਅਦ 'ਚ ਫਿਰ ਅਸੀਂ ਲੇਟੈਸਟ ਸਮਾਧੀ ਦੀ ਜਮਾਬੰਦੀ ਕਢਵਾਈ ਹੈ, ਉਹਦੇ ਵਿੱਚ ਫਕੀਰ ਗਿਰ ਦਾ ਨਾਂ, ਜਿਹੜੇ ਸਾਡੇ ਫਾਦਰ ਦੇ ਗੁਰੂ ਸੀ, ਉਹਨਾਂ ਦਾ ਨਾਂ ਸ਼ਾਮਿਲ ਹੈ। ਸਾਡੇ ਫਾਦਰ ਦਾ ਨਾਂ ਉੱਥੋਂ ਦਾ ਮਿਸਟੇਕ ਹੋਈ ਹੈ। ਉਹਨੂੰ ਅਸੀਂ ਵੈਰੀਫਾਈ ਕਰਨ ਵਾਸਤੇ DC ਸਾਹਿਬ ਨੂੰ ਰਿਕੁਐਸਟ ਕੀਤੀ ਸੀ ਕਿ ਹਾਂ, ਇਹ ਜਿਹੜੀ ਹੈ ਜਮਾਬੰਦੀ ਹੈ, ਇਹਦੇ ਵਿੱਚ ਮਿਸਟੇਕ ਜਿਹੜੀ ਹੈ, ਉਹਨੂੰ ਕਲੀਅਰ ਕੀਤਾ ਜਾਏ। ਅਸੀਂ ਚਾਹੁੰਦੇ ਵੀ ਇਹਨਾਂ ਸਮਾਧੀਆਂ ਦੀ ਜਿਹੜੀ ਜਗ੍ਹਾ ਆਕੂਪਾਈ ਕੀਤੀ ਹੈ, ਉਹਦੀ ਨਿਸ਼ਾਨਦੇਹੀ ਕਰਕੇ ਉਹਨੂੰ ਪੂਰਾ ਕੀਤਾ ਜਾਏ।
ਅੱਜ ਸਵੇਰੇ JCB ਚਲਾਈ ਗਈ ਇੱਥੇ?
ਸਾਨੂੰ ਪਤਾ ਲੱਗਾ ਸੀ ਵੀ JCB ਇਹ ਨਜਾਇਜ਼ ਤਰੀਕੇ ਨਾਲ ਕਬਜ਼ਾ ਕਰਨਾ ਚਾਹੁੰਦੇ ਆ। ਅਸੀਂ ਜਦੋਂ JCB ਨੂੰ ਦੇਖਿਆ ਤੇ ਸਾਡੀ ਇਹ ਸੁਣਵਾਈ ਨਹੀਂ ਕਰ ਰਹੀ ਸੀ, ਸਰਪੰਚ ਸਾਹਿਬ ਨੇ ਸਾਡੀ ਕੋਈ ਗੱਲ ਨਹੀਂ ਸੁਣੀ। ਅਸੀਂ ਪੁਲਿਸ ਸਟੇਸ਼ਨ ਜਾਣ ਤੋਂ ਪਹਿਲੇ ਸਰਪੰਚ ਸਾਹਿਬ ਨਾਲ ਕੰਟੈਕਟ ਕੀਤਾ ਇਸੇ ਬਾਰੇ। ਉਹਨਾਂ ਨੇ ਸਪਸ਼ਟ ਕਿਹਾ ਕਿ ਹਾਂ, ਮੇਰੇ ਥਰੂ ਇਹ ਸਾਰਾ ਕੰਮ ਹੋ ਰਿਹਾ, ਤੁਸੀਂ ਜੋ ਕਰ ਸਕਦੇ ਹੋ ਕਰ ਲਓ। ਫਿਰ ਅਸੀਂ ਪੁਲਿਸ ਸਟੇਸ਼ਨ ਗਏ।
ਇਹ ਕਿਹਦਾ ਕਹਿਣਾ ਸੀਗਾ ਕਿ ਤੁਸੀਂ ਅਸੀਂ ਜੋ ਕਰ ਸਕਦੇ ਹੋ ਕਰ ਦਿਓ? ਸਰਪੰਚ ਦਾ।
ਸਰਪੰਚ ਰਜਿੰਦਰ ਸਿੰਘ ਨੂੰ ਕੰਟੈਕਟ ਕੀਤਾ, ਉਹਨਾਂ ਨੇ ਸਾਨੂੰ ਕਿਹਾ ਕਿ ਇਹ ਸਾਰਾ ਕੰਮ ਜਿਹੜਾ ਮੇਰੇ ਥਰੂ ਹੋ ਰਿਹਾ, ਤੁਸੀਂ ਜੋ ਕਰ ਸਕਦੇ ਹੋ ਕਰ ਲਓ। ਠੀਕ ਹੈ। ਇਹ ਉਹਨਾਂ ਨੇ ਧਮਕੀ ਦਿੱਤੀ ਹੈ। ਪੂਰੀ ਤਰ੍ਹਾਂ ਸ਼ੱਕ ਹੈ ਕਿ ਇਹ ਰਾਜਨੀਤਿਕ ਪੋਲੀਟੀਸ਼ੀਅਨ ਹੋ ਰਿਹਾ। ਠੀਕ ਹੈ। ਉਹਦੇ ਬਾਅਦ ਮੈਂ ਪੁਲਿਸ ਸਟੇਸ਼ਨ ਗਿਆ, ਮੈਡਮ ਨੂੰ ਪੂਰੀ ਕਹਾਣੀ ਦੱਸੀ ਹੈ। ਮੈਂ ਆਪਣੇ ਡਾਕੂਮੈਂਟ ਜਿਹੜੇ ਹੈਗੇ ਸੀ DC ਸਾਹਿਬ ਨੂੰ ਅਪਰੋਚ ਕੀਤੇ ਹੈ, ਜਾਂ ਮੇਰੇ ਕੋਲ ਜਮ੍ਹਾਂਬੰਦੀਆਂ ਹੈਗੀਆਂ ਪਟਵਾਰੀ ਦੁਆਰਾ ਜਾਂ ਕਾਨੂੰਗੋ ਦੁਆਰਾ, ਉਹ ਸਾਰੀਆਂ ਪ੍ਰੋਡਿਊਸ ਕਰਕੇ ਉਹਨਾਂ ਨੇ ਪੁਲਿਸ ਸਟੇਸ਼ਨ ਨੂੰ ਉਸੇ ਟਾਈਮ ਇਨਫੋਰਮ ਕੀਤਾ। ਪੁਲਿਸ ਸਟੇਸ਼ਨ ਨੇ ਫਿਰ ਇੱਕ ਰੈਪ ਭੇਜਿਆ, ਉਹਨਾਂ ਨੇ ਆ ਕੇ JCB ਨੂੰ ਬੰਦ ਕਰਵਾਇਆ।
ਕੀ ਮੰਗ ਕੀ ਕਰਦੇ ਹੋ ਹੁਣ ਤੁਸੀਂ?
ਮੰਗ ਇਹ ਕਰਦੇ ਆ ਵੀ ਜਿਹੜੇ ਸਾਡੇ ਪੁਰਖਾਂ ਦੀ ਸਮਾਧੀਆਂ ਦੀ ਜਗ੍ਹਾ ਹੈ, ਉਹਦੇ ਤੇ ਨਜਾਇਜ਼ ਕਬਜ਼ਾ ਜਿਹੜਾ ਕੀਤਾ ਹੈ, ਉਹ ਹਟਾਇਆ ਜਾਏ, ਇਸ ਜਗ੍ਹਾ ਨੂੰ ਪੂਰਾ ਕੀਤਾ। ਔਰ ਮੰਗ ਕਰਨੇ ਵੀ ਇਸ ਤਰੀਕੇ ਦਾ ਆਕੂਪਾਈ ਜਿਹੜੀ ਜ਼ਬਰਦਸਤੀ ਹੈ, ਉਹ ਨਾ ਕੀਤੀ ਜਾਏ।
ਕੁਛ ਨਹੀਂ ਮੈਡਮ, ਇਹ ਨਾ ਸਾਡੀ ਪੁਰਖਾਂ ਦੀ ਜ਼ਮੀਨ ਸੀ। ਇਹ ਤਾਂ ਤਿੰਨ ਚਾਰ ਸਮਾਧੀਆਂ ਪਹਿਲੇ ਦੀਆਂ ਬਣੀ ਦੀਆਂ ਸੀ। ਅਸੀਂ ਵੀ ਇੱਥੇ ਮੱਥਾ ਟੇਕਣ ਆਉਂਦੇ ਸੀ। ਇਹ ਲੋਕਾਂ ਦੇ ਘਰਾਂ ਵਿੱਚੋਂ ਆਣੇ ਪੈਂਦਾ ਸੀ। ਮੇਰੇ ਹਸਬੈਂਡ ਨੇ 3-4 ਦਿਨ ਹੋਏ ਇੱਧਰ ਸਫਾਈ ਕਰਾਈ ਸਾਰੀ, ਤਾਰ ਤੂਰ ਰਸਤਾ ਕਢਾਇਆ। ਤੇ ਮਤਲਬ ਕਿ ਇਹਨਾਂ ਇਹ ਤੋੜ ਦਿੱਤਾ। ਇਹ ਤਾਂ ਮਤਲਬ ਚੈਲੰਜ ਕਰਦੇ ਨੇ ਕਿ ਐਸਾ ਇੰਦੀ ਕੋਈ ਜਗ੍ਹਾ ਨਹੀਂ ਹੈ। ਇਹਨਾਂ ਨੂੰ ਪੁੱਛੋ ਕਿ ਇਹ ਗੁਸਾਈਆਂ ਨੂੰ ਮਿਲਦੀਆਂ ਸਮਾਧੀਆਂ ਕਿ ਰਾਜਪੂਤਾਂ ਨੂੰ ਜਾਂ ਤਰਖਾਣਾਂ ਨੂੰ ਜਾਂ ਲੁਹਾਰਾਂ ਨੂੰ ਮਿਲਦੀਆਂ? ਮਤਲਬ ਕੋਈ ਗੁਸਾਈ ਨਹੀਂ ਦੇਣਗੇ ਸਮਾਧੀਆਂ, ਇਹ ਆਪਣੀਆਂ ਦੇਣਗੇ? ਮੈਂ ਇੰਨਾ ਹੀ ਕਹਿਣਾ ਚਾਹੁੰਦੀ ਹਾਂ ਕਿ ਸਾਡੀ ਜਿਹੜੀ ਸਮਾਧੀਆਂ ਨਾ, ਸਾਨੂੰ ਦਿੱਤੀ ਜਾਣ।
ਸਾਡੀ ਵੀ ਇਹੀ ਮੰਗ ਹੈ ਕਿ ਸਾਡੇ ਜਿਹੜੇ ਪੁਰਾਣੇ ਬਜ਼ੁਰਗ ਜੋ ਵੀ ਹੈ, ਸਾਨੂੰ ਉਹਦੀ ਪਤਾ ਲੱਗੇ ਵੀ ਜਗ੍ਹਾ ਹੈ, ਠੀਕ ਹੈ, ਅਸੀਂ ਉਹਨਾਂ ਨੂੰ ਕਰੀਏ। ਅਸੀਂ ਵੀ ਸਾਨੂੰ ਪਤਾ ਨਹੀਂ ਕਿ ਪੁਰਾਣੇ ਆ, ਠੀਕ ਹੈ ਨਾ, ਹੁਣ ਸਾਨੂੰ ਪਤਾ ਲੱਗਿਆ, ਅਸੀਂ ਵੀ ਇੱਥੇ ਆਈਏ, ਕੋਈ ਉਹਨਾਂ ਨੂੰ ਪ੍ਰਣਾਮ ਕੁਛ ਕਰੀਏ, ਉਹਦਾ ਕਰੀਏ ਕੁਛ, ਸਾਨੂੰ ਨਹੀਂ ਪਤਾ। ਹੁਣ ਸਾਨੂੰ ਪਤਾ ਲੱਗਿਆ, ਸਾਨੂੰ ਇੰਨੀ ਬਸ ਚਾਹੀਦੀ ਕਿ ਸਾਡੀ ਜਿਹੜੀ ਸਮਾਧੀ ਸਾਨੂੰ ਦੱਸ ਦੇ।
ਸੋ ਦੱਸ ਦਈਏ ਕਿ ਸਵੇਰੇ ਲੋਕਾਂ ਦਾ ਕਹਿਣਾ ਹੈ ਇਸ ਪਿੰਡ ਦੇ ਕਿ ਇਸ ਜਗ੍ਹਾ ਤੇ ਜਿਹੜਾ ਉਹ JCB ਚਲਾਈ ਗਈ ਹੈ, ਲੋਕਾਂ ਦਾ ਕਹਿਣਾ, ਔਰ ਪੁਲਿਸ ਨੂੰ ਜਿਹੜੀ ਹੈ ਦਰਖਾਸਤ ਦਿੱਤੀ ਗਈ ਹੈ, ਕੰਪਲੇਨ ਕੀਤੀ ਗਈ ਹੈ। ਜਿਹੜੀ ਇਹਨਾਂ ਦੀ ਪੁਸ਼ਤੈਨੀ ਜਗ੍ਹਾ ਹੈ, ਉਹ ਉਸ ਨੂੰ ਬਰਕਰਾਰ ਰੱਖਿਆ ਜਾਏ ਔਰ ਅਵੈਧ ਕਬਜ਼ੇ ਜਿਹੜੇ ਆ ਉਹ ਕਰਨ ਦੀ ਕੋਸ਼ਿਸ਼ ਦੂਜੀ ਧਿਰ ਦੇ ਵੱਲੋਂ ਕੀਤੇ ਜਾ ਰਹੇ ਨੇ। ਸੋ ਅੱਜ ਦੇ ਲਈ ਇੰਨਾ ਹੀ, ਦੇਖਦੇ ਰਹੋ KRT News Network. Sarpanch ਸਾਹਿਬ ਰਜਿੰਦਰ ਸਿੰਘ ਦੇ ਉਹਨਾਂ ਨੇ ਆਰੋਪ ਲਗਾਏ ਨੇ ਕਿ ਉਹਨਾਂ ਨੇ ਧਮਕੀ ਦਿੱਤੀ ਹੈ ਕਿ ਜੋ ਤੁਸੀਂ ਕਰਨਾ ਚਾਹੁੰਦੇ ਹੋ ਤੁਸੀਂ ਕਰ ਸਕਦੇ ਹੋ। ਵੱਡੇ ਸਵਾਲ ਖੜਾ ਕਰਦਾ ਕਿ ਕਿਆ ਇਹ ਜਿਹੜਾ ਜਿੰਨਾ ਵੀ ਇਹ ਕੰਮ ਹੋ ਰਿਹਾ ਹੈ, ਕਿਆ ਇਹ ਕੋਈ ਰਾਜਨੀਤਿਕ ਸ਼ਹਿ ਦੇ ਨਾਲ ਹੋ ਰਿਹਾ ਹੈ? ਖੈਰ, ਇਹ ਦੇਖਣਾ ਬਾਕੀ ਹੈ। ਸਰਪੰਚ ਰਜਿੰਦਰ ਸਿੰਘ ਹੁਣਾਂ ਨਾਲ ਵੀ ਗੱਲ ਕਰਨ ਦੀ ਅਸੀਂ ਕੋਸ਼ਿਸ਼ ਜ਼ਰੂਰ ਕਰਾਂਗੇ।
ਮੈਂ 2021 ਚ ਪੈਨਸ਼ਨ ਆਇਆ ਸੀ ਡਿਫੈਂਸ ਪਰਸਨਲ ਦੇ ਜੀ ਸੂਬੇਦਾਰ ਰੈਂਕ ਤੋਂ। ਜਦੋਂ ਮੈਂ ਇੱਥੇ ਆਇਆ ਤੇ ਮੈਂ ਮੰਦਿਰ ਦੀ ਹਾਲਤ ਜਦੋਂ ਦੇਖੀ ਤੇ ਮੈਨੂੰ ਵੀ ਥੋੜਾ ਵਿਚਾਰ ਕਰਨਾ ਪਿਆ ਵੀ ਹਾਂ, ਮੰਦਿਰ ਦੀ ਸਾਫ਼ ਸਫਾਈ ਔਰ ਰੱਖ ਰਖਾਅ ਸਹੀ ਹੋਣਾ ਚਾਹੀਦਾ।
ਉਸ ਵੇਲੇ ਮੰਦਿਰ ਦੀ ਕੰਡੀਸ਼ਨ ਬਹੁਤ ਜ਼ਿਆਦਾ ਖਰਾਬ ਸੀ। ਮੈਂ ਆਪਣੇ ਪਿੰਡ ਵਾਸੀਆਂ ਨੂੰ ਇਸ ਚੀਜ਼ ਨੂੰ ਅਪਰੋਚ ਕੀਤਾ ਵੀ ਹਾਂ, ਤੁਸੀਂ ਇਹਨੂੰ ਮਦਦ ਕਰੋ ਔਰ ਅਸੀਂ ਇਹਨੂੰ ਸਹੀ ਕੰਡੀਸ਼ਨ 'ਚ ਲਿਆ ਕੇ ਰੱਖੀਏ ਤਾਂ ਕਿ ਅਸੀਂ ਵਰਤਣਾ ਸਾਰੇ ਮੰਦਿਰ ਨੂੰ। ਉਦੋਂ ਬਾਅਦ 4 ਸਾਲ ਹੋ ਗਏ ਆ, ਜੋ ਵੀ ਡਿਵੈਲਪਮੈਂਟ ਹੋਈ ਹੈ, ਇਹ ਸਾਰੇ ਦੇ ਸਹਿਯੋਗ ਨਾਲ ਹੋਈ ਹੈ। ਇਸ ਮੰਦਿਰ ਦੇ ਪੁਜਾਰੀ ਜਿਹੜੇ ਰਹੇ, ਉਹ ਸਾਡੇ ਫਾਦਰ। 95 ਤੋਂ ਬਾਅਦ ਕੋਈ ਪੁਜਾਰੀ ਸਿਲੈਕਟ ਨਹੀਂ ਹੋਇਆ, ਜਿਹਦੇ ਵਾਸਤੇ ਅਸੀਂ ਅਪਰੋਚ ਕੀਤਾ ਡੀਸੀ ਸਾਹਿਬ ਨੂੰ। ਉਹਨਾਂ ਨੇ ਸਾਨੂੰ ਗਾਈਡਲਾਈਨ ਦਿੱਤੀ ਹੈ ਕਿ ਜਿਹੜਾ ਮਹੰਤ ਸਮਾਜ ਹੈਗਾ, ਜਿਹੜਾ ਦਸ਼ਮੇਸ਼ ਅਖਾੜੇ ਨਾਲ ਜੁੜਿਆ ਹੋਇਆ ਹੈ, ਉਹ ਇਸ ਬੰਦੇ ਨੂੰ ਸਿਲੈਕਟ ਕਰਕੇ ਸਾਡੇ ਕੋਲ ਭੇਜਣਗੇ। ਉਹਦੇ ਬਾਅਦ ਅਸੀਂ ਕਾਰਵਾਈ ਅਗਲੀ ਕਰਾਂਗੇ।
ਪਿੰਡ ਚੱਕਮਾਧੋ ਸਿੰਘ ਹੈ ਸਰ। ਇਹਦੇ ਤੇ ਮੰਦਿਰ ਦੀ ਡਿਵੈਲਪਮੈਂਟ ਕਰਨਾ ਸ਼ੁਰੂ ਕੀਤੀ ਸੀ। ਉਹਦੇ ਬਾਅਦ ਸਾਡੇ ਪਿੰਡ ਦੇ ਜਿਹੜੇ ਮੈਂਬਰ ਹੈ ਦੀਪਕ ਜੀ, ਉਹਨਾਂ ਨੇ ਰਸਤਾ ਕਢਾਉਣ ਵਾਸਤੇ ਜਿਹੜਾ ਹੈ ਪਰਮਿਸ਼ਨ ਲੈ ਕੇ ਪਿੰਡ ਨਾਲ ਸੰਮਤੀ ਨਾਲ ਰਸਤਾ ਕਢਵਾਉਣ ਦੀ ਕੋਸ਼ਿਸ਼ ਕੀਤੀ ਸੀ। ਉਹਦੇ ਬਾਅਦ ਉਹਨਾਂ ਨੇ ਆਪਣੇ ਡਾਕੂਮੈਂਟ ਪੇਪਰ ਜਿਹੜੇ ਆ ਕਿਹਾ ਮੈਂ ਕਢਵਾਏ ਨੇ, ਉਹਦੇ ਵਿੱਚ ਸਾਡੇ ਦਾਦਾ ਜੀ ਦਾ ਨਾਮ ਬੋਲਦਾ ਹੈ। ਸਾਡੀਆਂ ਇੱਥੇ ਸਮਾਧਾਂ ਹੈਗੀਆਂ। ਸਮਾਧਾਂ ਦੀ ਜਿਹੜੀ ਜਗ੍ਹਾ ਉਹ ਸਾਹਮਣੇ ਹੈ ਤੇ ਪਿੱਛੇ ਵੀ ਕੁਝ ਜਿਹੜੇ ਪਿੰਡ ਦੇ ਬੱਚੇ ਜਿਹੜੇ ਦੱਬੇ ਗਏ ਨੇ। ਤੇ ਸਾਡੀ ਦੀਪਕ ਕਾਕੇ ਨੇ ਉਸ ਟਾਈਮ ਤੇ ਰਿਕੁਐਸਟ ਸੀਗੀ ਵੀ ਜਿਹੜਾ ਵੀ ਮਤਲਬ ਮਾਤਾ ਦਾ ਮੰਦਿਰ ਹੈ, ਉਹ ਬਣਨ ਦਿੱਤਾ ਜਾਵੇ। ਜਿਹੜੀ ਸਮਾਧਾਂ ਦੀ ਜਗ੍ਹਾ ਨਿਕਲਦੀ ਪਿੰਡ ਦੀ ਸੰਮਤੀ ਨਾਲ, ਉਹ ਲੈ ਕੇ ਜਿਹੜੀ ਅੱਗੇ ਜਗ੍ਹਾ ਬਣਦੀ ਹੈ, ਮਾਤਾ ਦੀ ਛੱਡ ਦਿੱਤੀ ਜਾਏ। ਮੰਦਿਰ ਦਾ ਜਿਹੜਾ ਕੰਮ ਹੈ, ਉਹ ਲੱਗਣ ਦਿੱਤਾ ਜਾਏ।
ਜੀ ਸਰਪੰਚ ਸਾਹਿਬ, ਮੈਂ ਮਹਿਕ ਰੰਧਾਵਾ ਗੱਲ ਕਰ ਰਹੀ ਹਾਂ KRT News Network ਤੋਂ।
ਹਾਂਜੀ, ਹਾਂਜੀ, ਹਾਂਜੀ।
ਸਰ, ਸੁਜਾਨਪੁਰ ਦੇ ਪਿੰਡ ਚੱਕਮਾਧੋ ਸਿੰਘ 'ਚ ਇੱਕ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਇੱਕ ਧਿਰ ਵੱਲੋਂ ਆਰੋਪ ਲਗਾਏ ਗਏ ਨੇ ਤੁਹਾਡੇ ਤੇ ਕਿ ਸਮਾਧ ਦੀ ਜਗ੍ਹਾ ਨੂੰ ਸਰਪੰਚ ਦੀ ਹੱਲਾਸ਼ੇਰੀ ਤੇ ਮਤਲਬ ਅਵੈਧ ਕਬਜ਼ਾ ਕਰਨ ਦੇ ਤੁਹਾਡੇ ਤੇ ਇਲਜ਼ਾਮ ਲੱਗੇ ਨੇ ਔਰ ਨਾਲ ਹੀ ਨਾਲ ਉਹਨਾਂ ਨੇ ਵੀ ਕਿਹਾ ਹੈ ਕਿ ਤੁਸੀਂ ਉਹਨਾਂ ਨੂੰ ਧਮਕਾਇਆ ਹੈ, ਕਿ ਤੁਸੀਂ ਉਹਨਾਂ ਨੂੰ ਕਿਹਾ ਕਿ ਜੋ ਕਰਨਾ ਤੁਸੀਂ ਕਰ ਲਓ, ਅਸੀਂ ਤੇ ਇੱਥੇ ਅਸੀਂ ਕਰਕੇ ਹੀ ਰਵਾਂਗੇ ਜੋ ਅਸੀਂ ਕਰਨਾ ਹੈ।
ਠੀਕ ਹੈ।
ਕੀ ਕਹਿਣਾ ਚਾਹੋਗੇ ਸਰ ਤੁਸੀਂ ਇਹਦੇ ਤੇ?
ਮੈਂ ਇਹ ਕਹਿਣਾ ਚਾਹੁੰਦਾ, ਉਹਨਾਂ ਨੂੰ ਪਹਿਲੇ ਜਮਾਬੰਦੀ 'ਚ ਆਪਣਾ ਰਿਕਾਰਡ ਦੱਸਣ। ਮਾਲਕੀ ਖਾਨੇ ਦੇ ਵਿੱਚ ਅਸੀਂ ਪੂਰਾ ਪਰਿਵਾਰ ਹੈ ਉਸ ਜਗ੍ਹਾ ਤੇ। ਇਹਨਾਂ ਦਾ ਗੈਰ ਤਹਿਸੀਲਕਾਰ ਨੇ, ਗੈਰ ਤਹਿਸੀਲਕਾਰ ਹੁੰਦਾ ਜਿਨ੍ਹਾਂ ਨੇ ਨਜਾਇਜ਼ ਕਬਜ਼ਾ ਕੀਤਾ ਹੋਏ।
ਜੀ, ਜੀ।
ਗੈਰ ਤਹਿਸੀਲਕਾਰ ਨੇ ਜਿਨ੍ਹਾਂ ਕਿ ਨਜਾਇਜ਼ ਕਬਜ਼ਾ ਉਹ ਕੀਤਾ ਹੀ ਫਕੀਰ ਚੰਦ ਪੁੱਤਰ ਯੋਧਿਆ ਰਾਮ, ਜਿਹੜਾ ਕਿ ਸਦੀ ਪਹਿਲਾਂ ਹੀ ਮਰ ਚੁੱਕਾ ਸੀ। ਮੈਂ ਇਹਨਾਂ ਨੂੰ ਕਿਹਾ ਕਿ ਤੁਸੀਂ ਜਮਾਬੰਦੀ ਦੇ ਪਿੱਛੇ ਲੱਗਦੀ ਇੱਕ ਕੁਰਸੀਨਾਮਾ, ਤੁਸੀਂ ਆਪਣਾ ਕੁਰਸੀਨਾਮਾ ਲਿਆਓ ਕਿ ਤੁਸੀਂ ਉਸ ਬੰਸ 'ਚ ਹੋ ਜਾਂ ਕਿਸ ਬੰਸ 'ਚ ਹੋ। ਇਹਦੇ ਕੋਲ ਕੋਈ ਨਹੀਂ ਇੱਦਾਂ ਦਾ ਰਿਕਾਰਡ ਜੀ, ਤੇ ਸਭ ਧੋਖਾ ਕਰ ਰਹੇ ਨੇ। ਮੈਂ ਉਸ ਜਗ੍ਹਾ ਨੂੰ ਹੜੱਪਣਾ ਚਾਹੁੰਦੇ ਨੇ। ਮੈਨੂੰ ਕੋਈ ਲਾਲਚ ਨਹੀਂ, ਮਾਲਕੀ ਖਾਨੇ 'ਚ ਅਸੀਂ ਸਾਰੇ ਬੈਠੇ ਹਾਂ ਪਰਿਵਾਰ।